ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਜਿਹੜਾ ਬਾਈ ਜਸਵਿੰਦਰ ਨੇ ਨਾ ਆਪਾਂ ਨੂੰ ਟੈਂਕ ਭਰਨ ਤੋਂ ਅਲਾਰਮ ਦਿੱਤਾ ਤਾ, ਇਹਦੀ ਫਿਟਿੰਗ ਚੱਲਦੀ ਆ ਅੱਜ। ਫਿਟਿੰਗ ਇਹਦੀ ਚੱਲਦੀ ਆ ਵੀ ਆਪਣੇ ਰੇਹ ਮਸ਼ੀਨ ਦਾ ਨਾ ਟੈਂਕ, ਹੁਣ ਜਿਵੇਂ ਉਹ ਕਰਤਾਰ ਮਸ਼ੀਨ ਆ, ਉਹਨੇ ਜਾਂ ਢੇਰੀ ਕੱਢਣੀ ਇੱਥੇ ਨੂੰ ਕੱਢਣੀ ਆ, ਕਿ ਉਹਦਾ ਸਾਰਾ ਟੈਂਕ ਬੰਦ ਆ। ਕੰਪਨੀਆਂ ਕੀ ਕਰਦੀਆਂ, ਸੀਸੇ ਕੋਲ ਲਾਉਣਗੀਆਂ ਜਾਂ ਇੱਥੇ ਲਾਉਣਗੀਆਂ। ਮੈਂ ਦੇਖਿਆ ਕਈ ਕੰਬਾਈਨਾਂ ਦੀ ਕੰਪਨੀ 'ਚ ਆਉਂਦਾ ਜਿਹੜਾ ਨਾ, ਵੀ ਇਹ ਜਿਹੜੀ ਦਸ਼ਮੇਸ਼ ਆਪਣੀ, ਇਹਦੇ ਉੱਪਰ ਢੱਕਣ ਹੈ ਨਹੀਂ, ਇਹ ਇੱਥੇ ਜਿਹਨੂੰ ਢੇਰੀ ਕੱਢਦੀ ਆ ਯਾਰ, ਕੱਢਦੀ ਆ ਨਾ, ਟੈਂਕ ਭਰਦਾ ਉੱਥੇ ਜਿਹਨੂੰ ਦੇਖ ਕੇ ਨਾ ਇਹਦਾ ਫਿੱਟ ਕਰਤਾ। ਬਹੁਤ ਸੋਹਣਾ ਜੁਗਾੜ ਆ। ਬਾਕੀ ਤੁਹਾਨੂੰ ਨਾ ਫਿਟਿੰਗ ਕਰਕੇ ਐਨ ਪੂਰੀ ਚਲਾ ਕੇ ਦਿਖਾਵਾਂਗੇ ਬਾਅਦ ਨਟ ਪਾਉਣ ਤੋਂ ਬਾਅਦ ਨਾ, ਵੀ ਜਦੋਂ ਇਹਨੂੰ ਦਾਣੇ ਲੱਗ ਜਾਇਆ ਕਰਨਗੇ ਤਾਂ ਆਪਣਾ ਜਿਹੜਾ ਡਰਾਈਵਰ ਆ ਨਾ, ਉਹਨੂੰ ਪਤਾ ਲੱਗ ਜਾਇਆ ਕਰੂਗਾ ਵੀ ਟੈਂਕ ਭਰ ਗਿਆ। ਬਾਕੀ ਵੀ ਚਲੋ ਕਰੀ ਜਾਂਦੇ ਆ ਫਿਟਿੰਗ, ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਆ। ਇੱਥੇ ਪਾ ਦਈਏ ਉਰੇ ਆਏਂ, ਹੈਂ, ਇੱਕ ਹੋਰ ਪਾ ਲਾ ਪਰਲੇ ਪਾਸੇ।
ਅੰਦਰਲੇ ਪਾਸੇ।
ਅੰਦਰਲੇ ਪਾਸੇ ਪਾਉਣਾ।
ਆਹ ਪੱਤੀ ਕੱਢ ਦਿੰਦੇ ਕੰਨ ਮਾੜਾ ਜਿਹਾ ਐਂ ਪਾ ਕੇ।
ਐਂ ਬਟਾ ਜੂਗਾ। ਮੈਂ ਕਹਿੰਦਾ ਉੱਪਰੇ ਪਾ ਦੇ।
ਇੱਕੋ ਗੱਲ ਆ, ਫਿਰ ਮੁੜਨਾ ਵੱਧਦਾ ਪੂਰਾ ਲੱਗੂਗਾ।
ਆ ਕਰੇ ਖੋਲਣ ਲੱਗਿਆ।
ਮਾੜਾ ਜਿਹਾ ਉੱਪਰ ਚੱਕ ਲਿਓ, ਮੁੜ ਜੂ, ਤਾਰ ਨਹੀਂ
ਮੰਨੀ ਦੱਸ ਦੀ ਚਾਬੀ ਬਣਾਈ ਓਏ।
ਹੈਗੀ, ਹੈਗੀ।
ਬਾਈ ਰੇਹ ਕੰਬਾਈਨ ਵਾਲਿਆਂ ਨੂੰ ਹਨਾ ਵੀਰ ਨੂੰ ਇਹ ਲਵਾਉਣਾ ਚਾਹੀਦਾ ਵੀ ਜਿਵੇਂ ਅੱਜ ਕੱਲ੍ਹ ਨਾ ਤੁਹਾਨੂੰ ਪਤਾ ਹੀ ਆ ਵੀ ਡਰਾਈਵਰ ਨਵੇਂ ਆ, ਪੁਰਾਣੇ ਬੰਦੇ ਬਾਈ ਕੰਮ ਛੱਡਦੇ ਜਾਂਦੇ ਆ। ਕਈ ਵਾਰੀ ਨਾ ਕਈ ਜਗ੍ਹਾ ਦੇਖਿਆ ਆਪਾਂ ਵੀ ਪੰਜਾਬ ਦੇ ਵਿੱਚ ਵੀ ਟੈਂਕ ਜਦੋਂ ਤੱਕ ਦਾਣੇ ਐਨ ਪੂਰੇ ਕਰਨ ਨਹੀਂ ਲੱਗਦੇ, ਜਦ ਤੱਕ ਨਾ ਰੋਕਦੇ ਨਹੀਂ। ਕਈ ਜਗ੍ਹਾ ਹੋਇਆ, ਸਾਡੇ ਨਾਲ ਵੀ ਕਈ ਵਾਰ ਹੋਇਆ। ਚਲੋ ਐਂ ਵੀ ਸੀਜ਼ਨ ਦੇ ਵਿੱਚ ਇੱਕ ਅੱਧੀ ਵਾਰ ਹੋ ਜਾਵੇ, ਉਹ ਤਾਂ ਗੱਲ ਵੱਖਰੀ ਆ। ਵੈਸੇ ਆ ਟੈਂਕ ਖੁੱਲ੍ਹੇ ਦਾ ਫਾਇਦਾ ਬਹੁਤ ਆ ਨਾ, ਡਰਾਈਵਰ ਦੀ ਨਿਗਾਹ ਸਾਰੀ ਟੈਂਕ ਤੇ ਹੀ ਰਹਿੰਦੀ ਆ ਸਾਰੀ ਦਿਹਾੜੀ। ਉਹ ਵੀ ਲੈ ਕਾਤੀਆ ਵੀ ਲਈ, ਵੱਢਣੇ ਵਾਲਾ ਕਾਤੀਆ।
ਆ ਪੇਚਕਸ ਵੀ ਦੇਈਂ ਤੂੰ।
ਹੁਣ ਇਹਦੇ ਨਾਲ ਆਏਂ ਆ ਵੀ ਜਦੋਂ ਇਹ ਟੈਂਕ ਭਰ ਜਾਇਆ ਕਰੂਗਾ ਨਾ, ਤੁਰੰਤ ਅਲਾਰਮ ਮਾਰ ਦਿਆ ਕਰੂਗਾ। ਹੁਣ ਕਿਆ ਕਰਨ ਲੱਗੇ? ਇਹਨੂੰ ਦੂਰ ਕਰਨ ਲੱਗੇ ਆ। ਆ ਚੱਕ ਲੈ ਉੱਪਰ, ਐ ਖੜ ਜਾ।
ਚੱਕ ਨਹੀਂ ਹੁੰਦਾ, ਟਾਈਟ ਹੋ ਗਿਆ ਜੀ।
ਆ ਭਲਾ ਜੁਗਾੜ ਵੀ ਦੇਸੀ ਓ ਬਣਾਇਆ ਹੋਇਆ ਅਸੀਂ ਅੱਜ ਆਪੇ। ਐਲ ਕੀ ਨਾਲ ਖੋਲ ਲਾ, ਖੋਲ ਐਲ ਕੀ ਕਰ ਨਹੀਂ, ਐਲ ਕੀ ਪਿੱਛੇ, ਐਲ ਕੀ ਨਾਲ ਘੁਮਾ ਲੈਣਾ।
ਬਾਈ ਜੀ ਬੰਦ ਕਰੀਂ ਜੀ। ਕਿਆ ਬੋਲ? ਬਸ ਹੋ ਗਿਆ ਫਿੱਟ। ਚਲੋ ਚੱਲ ਲੈ ਬਈ, ਇੱਕ ਫੁੱਲ ਥਰੂ ਦਾ ਹੋ ਗਿਆ ਫਿੱਟ ਇਹਦਾ, ਜਿਹੜਾ ਮੇਨ ਆ ਜਿਹਨੇ ਟੈਂਕ ਦੇ ਵਿੱਚ ਲੱਗਣਾ ਹਨਾ।
ਸਿੱਧੀ ਓ ਟਪਾ ਲਈਏ।
ਨਾ ਨਾ, ਸਿੱਧੀ ਨਹੀਂ ਟਪਾਉਣੀ, ਐਂ ਲੈ ਜਾਂਦੇ ਤਾਰ ਘੁਮਾ ਕੇ ਨਾਲ ਦੀ ਲੰਬੀ।
ਛੋਟੀ ਲੈ ਜਾਂਗੇ।
ਹੈਂ? ਆਪਾਂ ਛਤਰੀ ਲਾ ਲੈਣਾ ਉੱਥੇ ਉੱਪਰ। ਮੇਨ ਪੁਆਇੰਟ ਆ ਹੈ ਜਿਹਦੇ ਵਿੱਚ ਹੂਟਰ ਆ ਨਾ, ਜਿਹੜਾ ਟੈਂਕ ਦੇ ਵਿੱਚ ਲੱਗਣਾ ਤਾਂ ਉਹਦਾ ਸੈੱਲ ਜਿਹਾ ਹੀ ਆ। ਮੇਨ ਤਾਂ ਆਹ ਹੈ, ਇਹਨੇ ਜਿਹਨੂੰ ਕਰੰਟ, ਦੋ ਤਾਰਾਂ ਕਰੰਟ ਦੀਆਂ, ਬਾਕੀ ਆ ਹੂਟਰ ਦੀਆਂ। ਇਹਨੇ ਜਦ ਟੈਂਕ ਭਰਨਾ, ਆਹ ਦੇ ਹੂਟਰ ਲੱਗਿਆ ਥੱਲੇ, ਕਊਂ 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 ਕਊਂ। ਵਧੀਆ ਜੁਗਾੜ ਤਿਆਰ ਕਰਦਾ ਬਾਈ ਉਹ। ਇੰਜਣ ਸੇਫ ਅਲਾਰਮ ਆ, ਉਹ ਵੀ ਇਹਨੂੰ ਲਾਉਣਾ ਤਾਂ ਲਿਆ ਕੇ ਨਾ, ਉਹ ਵੀ ਮੇਰੇ ਦਿਮਾਗ ਚੋਂ ਨਿਕਲ ਗਿਆ ਵੀ ਜਿਵੇਂ ਗਰਮ ਹੋ ਗਈ ਸੀ ਅੱਗੇ ਹੈ ਨਾ, ਜਦੋਂ ਕਦੇ ਟੈਂਪਰੇਚਰ ਇਹਦਾ ਵੱਧਦਾ ਜਾਂਦਾ, ਜਿਵੇਂ ਆਪਣਾ ਮੀਟਰ ਕਈ ਵਾਰ ਨਹੀਂ ਚੱਕਦਾ, ਉਹ ਸਮਝ ਲਓ ਇਲੈਕਟ੍ਰੋਨਿਕ ਮੀਟਰ ਲੱਗ ਜਾਂਦਾ ਇੱਕ ਕੰਬਾਈਨ ਨੂੰ ਵੀ, ਉਹ ਵੀ ਇੱਕਣੇ ਕਰਦਾ। ਜਦੋਂ ਹੋਸ ਪਾਈਪ ਦੇ ਵਿੱਚ ਉਹਦੀ ਕਿੱਲੀ ਜਿਹੀ ਲੱਗ ਜਾਂਦੀ ਹੈ, ਜਦੋਂ ਨਾ ਟੈਂਪਰੇਚਰ ਹਾਈ ਹੋ ਗਿਆ ਤਾਂ ਉਹਨੇ ਅਲਾਰਮ ਮਾਰ ਦੇਣਾ ਆਪਾਂ ਨੂੰ ਦੁਪਹਿਰੇ ਨੂੰ ਵੀ, ਜਿਵੇਂ ਹੁਣ ਐਮਪੀ ਦੇ ਵਿੱਚ ਗਰਮੀ ਆ, ਦੁਪਹਿਰੇ ਦੁਪੂਰੇ ਨੂੰ ਵੀ ਉਹਨੇ ਫਿਰ ਅਲਾਰਮ ਮਾਰ ਕੇ ਐਨ ਕੱਟ ਕਰ ਜਾਣਾ ਉੱਥੇ ਹੀ, ਵੀ ਬੰਦੇ ਨੂੰ ਪਤਾ ਲੱਗ ਜਾਂਦਾ ਨਾ ਵੀ ਯਾਰ ਮਸ਼ੀਨ ਗਰਮ ਹੁੰਦੀ ਹੈ, ਵੀ ਕਿਹੜੀ ਵੱਲੋਂ ਵਜ੍ਹਾ ਤੇ ਹੁੰਦੀ ਆ, ਦੇਖਦਾ ਆਲਾ ਦੁਆਲਾ ਉਤਰ ਕੇ। ਪਾਤਾ ਮਨੀ ਕੂਲੈਂਟ ਚ? ਅੱਜ ਕੂਲੈਂਟ ਪਾਇਆ, ਕਈ ਵੀਰੇ ਕਹਿੰਦੇ 5-7 ਕਿਲੋਮੀਟਰ ਚਲਾ ਕੇ ਪਾਇਓ, ਆਪਾਂ ਤਾਂ ਬਾਈ ਘੱਟੋ ਘੱਟ ਵੀ 200 ਕਿਲੋਮੀਟਰ ਚਲਾ ਕੇ ਕੂਲੈਂਟ ਪਾਇਆ। ਚਲੋ ਇਹਦੀ ਵੀ ਕਰਦੇ ਆ ਫਿਟਿੰਗ, ਫਿਰ ਕਰਕੇ ਫਿਟਿੰਗ ਹੈ ਨਾ ਤੁਹਾਨੂੰ ਫਿਰ ਚਲਾ ਕੇ ਵੀ ਦਿਖਾਉਂਦੇ ਆ ਵੀ ਇਹ ਕਿਵੇਂ ਕੰਮ ਕਰੂਗਾ, ਵਰਕ ਕਿਵੇਂ ਕਰੂਗਾ। ਬਾਕੀ ਜੇ ਮੇਰਾ ਵੀਰ ਕੋਈ ਲਵਾਉਣਾ ਚਾਹੁੰਦਾ ਹੈ ਨਾ, ਤਾਂ ਬਾਈ ਜਸਵਿੰਦਰ ਦਾ ਨੰਬਰ ਲਿਖਿਆ ਉੱਤੇ, 8146676869। ਇਹ ਨੰਬਰ ਤੁਸੀਂ ਕਾਲ ਕਰਕੇ ਹੈ ਨਾ ਘਰੇ ਆਪਣੇ ਮੰਗਵਾ ਸਕਦੇ ਹੋ, ਮੰਗਵਾ ਕੇ ਇਹਨੂੰ ਜਿਹੜਾ ਇਹਦੀ ਲਾਭ ਲੈ ਸਕਦੇ ਹੋ। ਧੰਨਵਾਦ ਜੀ। ਬਾਕੀ ਹੁਣ ਉੱਧਰ ਕਰਦੇ ਆ ਇਹਦੀ ਵਾਇਰਿੰਗ, ਇੱਥੇ ਨੂੰ ਕੱਢ ਦਈਏ ਫੋਰਮੈਨ ਵਾਇਰਿੰਗ।
ਪਰਲੀ ਪਾਸੇ ਨੂੰ, ਪਰਲੇ ਤੇਰੇ ਵਾਲੇ ਪਾਸੇ ਬੈਰਿੰਗ ਦੇ ਨਾਲ ਨਾਲ ਲਿਆ।
ਪਰਲੇ ਨਾਲ ਨਾਲ।
ਤੇਰੇ ਥੱਲੇ ਬੈਰਿੰਗ ਆਉਂਦੀ ਨਾਲ ਨਾਲ ਟੈਂਕ 'ਚ।
ਹੈਂ?
ਆਹ ਤੇਰੇ ਹੇਠਲੇ ਪਾਸੇ ਬੈਰਿੰਗ ਆਉਂਦੀ ਟੈਂਕ 'ਚ।
ਇੱਧਰ ਜੀ। ਇਹ ਆਪਾਂ ਨਾ ਉਹ ਜੰਤਰ ਫਿੱਟ ਕਰਤਾ, ਉਹ ਦਿਖਾ ਦੇ ਬਾਜੀ। ਉਹ ਜੰਤਰ ਆਪਾਂ ਫਿੱਟ ਕਰਤਾ ਇਹਦਾ ਹਨਾ। ਫਿੱਟ ਕਰਨੇ ਤੋਂ ਬਾਅਦ ਜਿਹੜੀ ਵਾਇਰਿੰਗ ਆ, ਇਹ ਨਾਲ ਦੀ ਨਾਲ ਇੱਧਰ ਨੂੰ ਲਿਆਂਦੀ। ਇਹ ਲਿਆ ਹੁਣ ਜਿਹੜਾ ਆਹ ਜੰਤਰ ਆ ਨਾ, ਇਹ ਆਪਾਂ ਰੱਖਣਾ ਛਤਰੀ ਦੇ ਅੰਦਰ, ਕਿਉਂ ਬਈ ਪਾਣੀ ਪੂਣੀ ਪੈਣ ਤੇ ਹਨਾ ਵੀ ਖਰਾਬ ਨਾ ਹੋਵੇ। ਇੱਕ ਡਰਾਈਵਰ ਦੇ ਬਿਲਕੁਲ ਕੋਲ ਲਾਉਣਾ ਹੈ ਵੀ ਇੱਕ ਤਾਂ ਨਾਲੇ ਆਵਾਜ਼ ਆ ਜਿਹੜੀ ਹੈ ਨਾ ਅੰਦਰੇ ਰਹੂਗੀ। ਆ ਛਤਰੀ ਦੇ ਵਿੱਚ ਆਪਾਂ ਇੱਥੇ ਸੁਰਾਖ ਕੱਢਤੇ, ਇਹਦੇ ਆਹ ਪਾਤਾ, ਆਹ ਕੱਢਤੇ ਨਟ। ਇੱਥੇ ਆਪਾਂ ਇਹਦੇ ਨਟ ਲਾ ਕੇ ਨਾ, ਉਹਨਾਂ ਦੀ ਤਾਰਾਂ ਜਿਹੜੀਆਂ ਉਹ ਲਾ ਕੇ ਉਹਨੂੰ ਹੁਣ ਚਲਾ ਕੇ ਇਹਨੂੰ ਕਰੰਟ ਦੇ ਦਈਏ ਨਾ। ਕਰੰਟ ਦੇਣ ਤੋਂ ਬਾਅਦ ਜਿਹੜਾ ਫਿਰ ਇਹਨੂੰ ਐਨ ਆਪਾਂ ਦੇਖਣਾ ਚੈੱਕ ਕਰਕੇ, ਉੱਥੇ ਬਚੀ ਨੂੰ ਕਹਾਂਗੇ ਵੀ ਹੱਥ ਲਾ ਹਨਾ, ਹੱਥ ਲਾਉਣ ਦੇ ਵੀ ਹੂਟਰ ਰੌਲਾ ਪਾਉਂਦਾ ਕਿ ਨਹੀਂ ਪਾਉਂਦਾ, ਵੀ ਕਿੱਕਣ ਪ੍ਰੋਸੈਸ ਕਰਦਾ, ਸਾਰਾ ਦੱਸਾਂਗੇ ਹਨਾ। ਇਹਦੇ ਨਟ ਪਾ ਦਈਏ। ਬਚੀ, ਇਹ ਨਾ ਬਾਅਦ ਚ ਢਿਮਰੀਆਂ ਲਿਆ ਕੇ ਤੇ ਡਬਲ ਕਰਨੀ ਹੈ, ਚੰਗਾ?
ਠੀਕ ਹੈ ਜੀ, ਚੈੱਕ ਨਟ ਕਰ ਦਾਂਗੇ।
ਕਿਤੇ ਐ ਨਾ ਖੁੱਲ ਕੇ ਨਾ ਗਿਰ ਜਾਵੇ।
ਇਹ ਲੌਕ ਵਾਲੇ ਐਲਗੀ ਵਾਲੇ ਪਾ ਦਾਂਗੇ ਜੀ।
ਜੰਤਰ ਬਾਈ ਹੈ ਵਧੀਆ, ਇਹ ਨਜ਼ਾਰੇ ਵਾਲੀ ਚੀਜ਼ ਆ। ਹੁਣ ਆਪਾਂ ਪੱਕਾ ਫਿੱਟ ਕਰ ਦੇਣਾ ਪ੍ਰੋਪਰ। ਵਧੀਆ ਲੱਗਿਆ ਨਾ ਤਾਂ ਆਪਾਂ ਦੂਜੀ ਮਸ਼ੀਨ ਤੇ ਵੀ, ਆਪਣੀ ਕਰਤਾਰ ਤੇ ਵੀ, ਉਹ ਤੇ ਵੀ ਲਾ ਦੇਣਾ। ਔਰ ਬਾਈ ਤੇ ਇੱਕ ਇੰਜਣ ਸੇਫ ਵਾਲਾ ਮੰਗਵਾਉਣਾ, ਜਸਵਿੰਦਰ ਨੂੰ ਉਹਨੂੰ ਫੋਨ ਲਾਉਣਾ ਹਨਾ, ਜਿੱਦਣ ਉਹਦੇ ਨਾਲ ਗੱਲ ਹੋਈ ਨਾ, ਉਹਨੂੰ ਕਹਿਣਾ ਵੀ ਇੱਕ ਇੰਜਣ ਵਾਲਾ ਅਲਾਰਮ ਆ ਜਿਹੜਾ ਉਹ ਵੀ ਭੇਜ, ਇਹਦੇ ਤੇ ਇੰਜਣ ਵਾਲਾ ਵੀ ਬਾਈ ਲਾ ਦੇਣਾ। ਵੀ ਜਿਵੇਂ ਐਤਕੀ ਆਪਾਂ ਨੂੰ ਨਾ ਕਿੰਨਾ ਖਰਚਾ ਕਰਨਾ ਪੈ ਗਿਆ ਇੰਜਣ ਤੇ, ਬਾਈ ਚਾਂਸ ਜੇ ਉਹ ਨਾ ਹੁੰਦਾ ਪੁਰਜਾ ਲੱਗਿਆ ਹਨਾ ਆਪਣਾ ਇੰਜਣ ਆ ਜਿਹੜਾ, ਤਾਂ ਬਚਾਅ ਹੋ ਜਾਂਦਾ। ਚਲੋ ਬਾਕੀ ਜਿਹੜਾ ਕਰਮਾਂ 'ਚ ਲਿਖਿਆ ਉਹ ਤਾਂ ਕਹਿੰਦੇ ਭੋਗਣਾ ਹੀ ਆ ਨਾ, ਮਿਲਣਾ ਹੀ ਆ। ਇੱਕ ਟਾਈਮ ਯਾਰ ਲਾਤੀ ਮੈਂ ਬਾਈ, ਬਾਅਦ 'ਚ ਲੌਕ ਕਰਨੀ ਆ ਚੰਗਾ।
ਠੀਕ ਹੈ ਜੀ।
ਹੁਣ ਆਪਾਂ ਤਾਰਾਂ ਦੇ ਕਨੈਕਸ਼ਨ ਦੇ ਦਈਏ।
ਹਾਂਜੀ।
ਜਿਹੜੇ ਪੱਖੇ ਵਾਲੀ ਤਾਰਾਂ ਦੀ ਨਾ, ਇੱਥੇ ਪੱਖੇ ਵਾਸਤੇ ਛੱਡੀ ਦੀ ਆਪਾਂ ਤਾਰ ਇੱਕ।
ਹਾਂਜੀ ਬਾਈ।
ਉਹੀ ਤਾਰ ਨਾਲ ਆਪਾਂ ਨੇ ਇਹਦਾ ਕਨੈਕਸ਼ਨ ਦੇਣਾ, ਨਾਲੇ ਮੋਟੀ ਆ। ਲੈ, ਆ ਜਾ। ਇਹ ਆਹ ਦੋ ਤਾਂ ਇਹਦੀਆਂ ਹੋ ਗਈਆਂ ਕਰੰਟ ਵਾਲੀਆਂ, ਲਾਲ ਅਰ ਕਾਲੀ। ਇਹ ਆਪਾਂ ਪੈਪ ਦੇ ਵਿੱਚ ਪਾ ਕੇ ਲਿਜਾਵਾਂਗੇ, ਵਧੀਆ ਫਿਟਿੰਗ ਕਰਾਂਗੇ ਇਹਦੀ। ਆਹ ਲਾਤਾ ਜੰਤਰ, ਇਹਦੇ ਵਿੱਚ ਵੀ ਜੀ ਪੈਪ ਪਾ ਦੇਣਾ ਨਾ, ਪੈਪ ਪਾ ਕੇ ਲੈ ਜਾਂਦੇ ਆ।
ਠੀਕ ਹੈ, ਹਾਂਜੀ।
ਆਹ ਹੋ ਗਈ ਇਹਦੀ ਮੇਨ ਲਾਈਨ। ਜੇ ਉਹ ਕਿੱਥੇ ਤੱਕ ਆ ਗਈ ਤਾਰ?
ਆਹ ਇੱਥੋਂ ਤੱਕ ਆ ਗਈ, ਨੇੜੇ ਹੀ ਆ।
ਹਾਂ।
ਆਹ ਰੇ ਉਰੇ ਲਿਆਂਦੀ ਆ ਦੇ।
ਬਸ ਠੀਕ ਆ, ਪੈਪ ਨਾਲ ਲਾਣੀ। ਟੇਪ ਰੋਲ ਕਿੱਥੇ ਰੱਖਿਆ ਤਾ?
ਉਹ ਲਿਫਾਫੇ 'ਚ ਦੇਖਿਓ ਜੀ।
ਚੱਲ ਉੱਪਰ ਪਰੇ ਹਟ। ਇਹ ਆ ਲੈ, ਹੁਣ ਆਪਾਂ ਜਿਹੜਾ ਇੱਧਰ ਜੋੜ ਖੋਲਿਆ ਵਾ ਨਾ, ਆਹ ਦੇ ਇਹਦੀ ਪੈਪ ਦੇ ਵਿੱਚ ਪਾਤੀ ਵੀ ਕੋਈ ਦਿੱਕਤ ਨਾ ਆਵੇ। ਜਿਹੜਾ ਜੋੜ ਆਪਾਂ ਸਵੇਰੇ ਖੋਲਿਆ ਤੇ ਇਹਦਾ ਹਨਾ ਕੱਲੀ ਕੱਲੀ ਤਾਰ ਦਾ, ਉਹ ਪਾਉਣੇ ਤੇ ਲਾ ਦੇਣਾ।
ਹਾਂ ਜੀ।
ਆਹੀ ਜੋੜ ਖੋਲਿਆ ਤਾਂ ਬੱਚੀ।
ਹਾਂਜੀ ਬਾਈ।
ਤੇ ਤਾਰ ਜਿਵੇਂ ਨਾ ਕਾਲੀ ਨਾਲ ਕਾਲੀ ਤੀ, ਨੀਲੀ ਨਾਲ ਨੀਲੀ ਤੀ, ਗ੍ਰੇ ਜੀ ਨਾਲ ਗ੍ਰੇ ਤੀ, ਉਦਾਂ ਹੀ ਆਪਾਂ ਇਹ ਲਾ ਦੇਣੀ। ਨੀਲੀ ਨਾਲ ਨੀਲੀ। ਕਵੇਲਾ ਹੋ ਗਿਆ ਬਾਈ, ਹੈ ਨਾ, ਉਹ ਕਰਤਾਰ ਮਸ਼ੀਨ ਵੱਢਣ ਵਾਸਤੇ ਚੱਲ ਗਏ ਤੇ ਉਹਦੇ ਕਰਕੇ ਛੱਡ ਗਏ ਤੇ ਇਹਨੂੰ ਵਿੱਚੇ। ਹੁਣ ਆਏ ਆ, ਆ ਕੇ ਨਹਾ ਧੋ ਕੇ ਹਨਾ ਵੀ ਫ੍ਰੀ ਹੋ ਕੇ ਫੇਰ ਇਹਦਾ ਲੱਗੇ ਆ ਕੰਮ ਦੁਬਾਰੇ ਕਰਨਾ। ਆਹ ਤਿੰਨ ਤਾਰਾਂ ਆਪਾਂ ਲਾਤੀਆਂ। ਲਾਉਣ ਤੋਂ ਬਾਅਦ ਇਹਦੀ ਹੁਣ ਇਹਦੀ ਹੈ ਨਾ ਵੀ ਇਹਨੂੰ ਆਪਾਂ ਟੇਪ ਕਰ ਦਿੰਨੇ ਆ।
ਬਾਕੀ ਐ ਵੀ ਮਾਣ ਆ ਨਾ, ਉਹਨੇ ਵਿਚਾਰੇ ਨੇ ਬਹੁਤ ਰੀਝ ਤੀ, ਕਹਿੰਦਾ ਬਾਈ ਜਦ ਤੂੰ ਕੰਬਾਈਨ ਲਏਗਾ ਨਾ, ਤੈਨੂੰ ਨਵੀਂ, ਪੁਰਾਣੀ ਵਾਸਤੇ ਨਹੀਂ ਦਿੱਤਾ ਉਹਨੇ, ਦਿੱਤਾ ਉਹਨੇ ਨਵੀਂ ਵਾਸਤੇ ਤਾਂ। ਕਹਿੰਦਾ ਜਾਨਾ ਤੂੰ ਜਿੱਦਣ ਕੰਬਾਈਨ ਨਵੀਂ ਲਵੇਂਗਾ, ਤੈਨੂੰ ਏਜੰਸੀ ਦੇ ਵਿੱਚ ਹੀ ਆ ਕੇ ਦੇ ਕੇ ਜਾਣਾ। ਉਹੀ ਗੱਲ ਹੋਈ ਬਾਈ, ਏਜੰਸੀ ਦੇ ਵਿੱਚ ਆ ਕੇ ਨਾ, ਉੱਥੇ ਜਿੱਦਣ ਆਪਾਂ 1 ਤਰੀਕ ਨੂੰ ਕੰਬਾਈਨ ਲਈ ਆ, ਉੱਥੇ ਆ ਕੇ ਆਪਾਂ ਨੂੰ ਬਾਈ ਦੇ ਕੇ ਗਿਆ। ਪਹਿਲਾਂ ਇਹਦੀਆਂ ਲਾਈਟਾਂ ਲੂਟਾਂ ਸਾਰੀਆਂ ਕਿਵੇਂ ਸੈੱਟ ਕਰੀਆਂ, A to Z ਦੀਆਂ ਲਾਈਟਾਂ ਹਨਾ ਜਿੰਨੀਆਂ ਵੀ ਸਾਰੀਆਂ ਮਸ਼ੀਨ ਦੇ ਚਾਲੂ ਕਰੀਆਂ। ਇੱਥੇ ਪੁੱਛਿਆ ਇੱਕ ਨੂੰ, ਪੈਸੇ 2000 ਰੁਪਈਆ ਮੰਗੇ ਬਾਈ, ਫਿਰ ਆਪੇ ਹਥਿਆਰ ਚੱਕੇ, ਆਪਣੇ ਹਥਿਆਰ ਚੱਕ ਕੇ ਬਾਅਦ ਐਨ ਓਕੇ ਦੀ ਰਿਪੋਰਟ ਕਰਤੀ। ਹੁਣ ਲਾਈਟਾਂ ਲੂਟਾਂ ਦੀ ਵੀ ਆ ਲਓ ਜੀ, ਲਾਤਾ ਆਪਾਂ ਜੋੜ। ਹੁਣ ਆਪਾਂ ਬੈਰਿੰਗ ਨੂੰ ਇੱਥੇ ਟਾਈਟ ਕਰ ਦਿੰਦੇ ਆ ਵੀ ਇਹ ਟੁੱਟੇ ਨਾ ਗਏ, ਟਾਹਣੀ ਟੂਹਣੀ ਜੀ ਵੱਜ ਗਈ। ਵਧੀਆ, ਇੱਥੇ ਪਾਈਪ ਨੂੰ ਟਾਈਆਂ ਲਾ ਦੇ ਚੰਗਾ।
ਹਾਂਜੀ ਬਾਈ।
ਇਹ ਇੱਥੇ ਨਾ ਟਾਈਆਂ ਲਾ ਦੇ ਚੰਗਾ।
ਠੀਕ ਆ ਸਰ ਜੀ।
ਹਾਂ, ਵੀ ਇਹਨੂੰ ਕੋਈ ਦਿੱਕਤ ਨਾ ਆਵੇ ਤਾਰਾਂ ਨੂੰ, ਚੰਗਾ।
ਹਾਂਜੀ।
ਚਾਰ ਪੰਜ ਟਾਈਆਂ ਲਾ ਦੀ ਇੰਨੇ ਕੁ 'ਚ।
ਠੀਕ ਹੈ ਜੀ।
ਲੈ, ਹੁਣ ਤੇਰਾ ਟਾਈਆਂ ਦਾ ਕੰਮ ਰਹਿ ਗਿਆ ਉਹਦੇ ਤੇ।
ਬਾਓ ਮੈਂ ਲਾ ਦੂੰਗਾ ਜੀ।
ਠੀਕ ਆ?
ਹਾਂਜੀ।
ਤਾਰ ਤੇ ਠੀਕ ਆ, ਓਕੇ ਰਿਪੋਰਟ?
ਹਾਂ, ਓਕੇ ਜੀ।
ਠੀਕ ਆ, ਆ ਜਾ ਹੁਣ ਕੈਬਨ ਤੇ। ਹੁਣ ਆਪਾਂ ਰਹਿ ਗਿਆ ਇਹਦਾ ਕਨੈਕਸ਼ਨ ਕਰਨੇ ਦੀ। ਕਨੈਕਸ਼ਨ ਕਰਨੇ ਤੋਂ ਬਾਅਦ ਆ ਨਾ, ਫਿਰ ਇਹਨੂੰ ਦਿਖਾਵਾਂਗੇ ਤੁਹਾਨੂੰ ਚਲਾ ਕੇ। ਫਲੈਸ਼ ਬਾਲ ਲਾ, ਥੱਲੇ ਹਨੇਰਾ। ਆ ਜਾ, ਬੰਦ ਕਰ ਲਾ। ਪੁਰਜਾ ਛਤਰੀ ਦੇ ਵਿੱਚ ਫਿੱਟ ਕਰਤਾ ਇੱਕ ਇਹਦੀ ਹੈ ਨਾ, ਆਪਣੇ ਉਰੇ ਪੱਖੇ ਵਾਲੀ ਤਾਰਾਂ ਤੂਰਾਂ ਛੱਡੀਆਂ ਹੋਈਆਂ ਸੀ, ਉਰੇ ਲਾਉਣੇ ਨੂੰ ਪੱਖਾ ਲਿਆਂਦਾ ਹੋਇਆ ਤਾਂ ਘਰੇ ਹੀ ਰਹਿ ਗਿਆ ਉਹ ਪਾਏ ਜਾਂ ਪੱਖਾ ਵੀ ਮੁੜ ਕੇ ਉਹ ਚੱਕੇ ਨਹੀਂ ਹੋਇਆ ਹੈਗਾ। ਇਹਦਾ ਬਾਈ ਇੱਕ ਹੋਰ ਆ ਨਾ, ਆਪਣੇ ਮਸ਼ੀਨ ਤੇ 24 ਵੋਲਟ ਹੁੰਦੀ ਆ। ਮੈਂ ਇਹ ਬਾਈ ਜਸਵਿੰਦਰ ਨੂੰ ਵੀ ਰਿਕੁਐਸਟ ਕਰਦਾ ਹਨਾ ਵੀ ਇਹਨੂੰ ਵੱਧ ਤੇ ਵੱਧ ਵੀਰੇ 24 ਵੋਲਟ ਤੇ ਲੱਗਦਾ ਕਰ ਹਨਾ। ਕਈ ਵਾਰੀ ਐ ਵੀ ਮਸ਼ੀਨ ਤੇ ਭੁਲੇਖੇ ਕਾ 24 ਤੇ ਲੱਗ ਜਵੇ ਤਾਂ ਤੇਰਾ ਇਹ ਪੁਰਜਾ ਜਦੇ ਹਨਾ ਜਲ ਜੂਗਾ। ਇਹਨੂੰ ਮੇਰਾ ਵੀ 24 ਵੋਲਟ ਵਾਸਤੇ ਵੀ ਤਿਆਰ ਕਰ ਵੀ ਹਨਾ, ਜਿਵੇਂ ਕੰਬਾਈਨਾਂ ਦੇ 24 ਵੋਲਟ, ਸਾਰੀਆਂ ਲਾਈਟਾਂ ਲੂਟਾਂ 24 ਵੋਲਟ ਹੁੰਦੀ ਹੈ ਕਿ ਸਿਰਫ ਡੈਕ ਹੁੰਦਾ 12 ਵੋਲਟ ਹਨਾ। ਉਹ ਡੈਕ ਆ ਜਿਹੜੀ ਉਹੀ ਉਹ ਤੇ ਹੀ ਕਰੰਟ ਦਿੱਤਾ ਆਪਾਂ ਹੁਣ ਇਹਨੂੰ। ਆਹ ਇਹਦੀ ਹਰੀ ਲਾਈਟ ਹੁਣ ਥੱਲੇ ਹਨਾ ਚੱਲ ਗਈ। ਬਾਕੀ ਹੁਣ ਬੱਚੀ ਦਿਖਾਊਗਾ ਬਾਈ ਜੀ, ਚੱਲ ਵਿੱਚ ਵੜ ਟੈਂਕ ਦੇ। ਦੇਖਦੇ ਹਾਂ ਆਪਾਂ ਇਹਦੀ ਹੁਣ ਕਿੰਨੀ ਕੁ ਆਵਾਜ਼ ਆ ਵੀ ਕਿੰਨਾ ਕੁ ਇਹ। ਉਹਨੂੰ ਥੱਲੇ ਹੱਥੇ ਲਾਉਣਾ ਚੰਗਾ।
ਹਾਂਜੀ ਬਾਈ।
ਜਿੱਥੇ ਪੁਰਜਾ ਜਿਹਾ ਲੱਗਿਆ ਨਾ ਢਿਮਰੀ ਜੀ, ਹਾਂ, ਥੱਲੇ ਹੱਥ ਲਾ ਦੇ ਇਹਦੇ। ਹਾਂ, ਛੱਡ, ਛੱਡ, ਲਾ। ਵਧੀਆ ਜੀ ਯਾਰ, ਬਹੁਤ ਆਵਾਜ਼ ਆ ਨਾ, ਐ ਵੀ ਕੰਬਾਈਨ ਦੇ ਖੜਕੇ ਦੇ ਵਿੱਚ ਵੀ ਆ ਨਾ। ਬਾਜੀ ਸੁਣ ਜਿਆ ਕਰੂਗੀ ਓਏ।
ਹਾਂ ਬਾਈ, ਵਾਧੂ ਬਹੁਤ ਆਵਾਜ਼ ਆ।
ਹੈਂ?
ਵਾਧੂ ਸੁਣ ਜਾਣੀ ਆ।
ਆਉਂਦਾ ਖਾਰੂ ਪੂਰਾ, ਲਾਈਂ ਦਾ ਹੱਥ। ਹਾਂ, ਹੂਟਰ ਤਾਂ ਚੰਗਾ ਲੱਗਿਆ, ਹੂਟਰ ਚ ਹੈ ਛੋਟਾ ਜਿਹਾ ਹੀ ਆ, ਪਰ ਆਵਾਜ਼ ਪੂਰੀ ਕਰਦਾ। ਲਾਈਂ। ਹਾਂ ਹਾਂ, ਛੱਡਤਾ। ਮਾੜਾ ਜਿਹਾ ਲਾਏ ਤੇ ਹੀ ਕਰਦਾ।
ਹਾਂ, ਮਾੜਾ ਜਿਹਾ ਬਾਈ, ਦੂਰੋਂ ਇੰਨਾ ਕੁ ਸੂਤ ਕੇ ਸੈਂਸਰ ਚੱਕ ਲੈਂਦਾ।
ਅੱਛਾ।
ਹਾਂ।
ਜਿਵੇਂ ਕਿ ਟਰਾਲੀ ਟਰੂਲੀ ਦੂਰ ਆ, ਬੰਦੇ ਨੂੰ ਪਹਿਲਾਂ ਸੁਣ ਜਾ ਕਰੂਗਾ। ਸਹੀ ਆ, ਜਿਵੇਂ ਕਿ ਮੌਕੇ ਤੇ ਹਾਰਨ ਮਾਰਨ ਨਾਲੋਂ ਜਿਵੇਂ ਕਿ ਪਹਿਲਾਂ ਪਤਾ ਲੱਗ ਜਾ ਕਰੂ ਵੀ ਮਾੜਾ ਜਿਹਾ ਟੈਂਕ ਭਰਨ ਤੇ ਟਰਾਲੀ ਨੂੰ ਬੰਦਾ ਕਹਿ ਦਿਆ ਕਰੂਗਾ ਹਾਂ, ਪੂਰਾ ਵਧੀਆ ਨਜ਼ਾਰਾ ਬਾਈ ਪੂਰਾ।
ਵੀ ਟੈਂਕ ਭਰ ਗਿਆ। ਨਹੀਂ, ਫਿਟਿੰਗ ਵੀ ਵਧੀਆ ਹੋ ਗਈ। ਇੱਥੇ ਪੱਤੀ ਦਾ ਬਣਾ ਕੇ ਨਾ ਕਲੰਪ ਜਿਹਾ ਐਨ ਪੂਰਾ, ਨਾਲੇ ਤਾਂ ਕਵਰ ਹੋ ਗਿਆ ਨਾ ਪਾਣੀ ਪੂਣੀ ਦੇ।
ਹੂੰ ਹਾਂ
ਨਹੀਂ ਕਈ ਵਾਰ ਇੱਥੇ ਪੈਰ ਪੂਰ ਰੱਖਦਾ ਬੰਦਾ ਤਾਂ ਉਹ ਹਿਸਾਬ ਨਾਲ ਟੁੱਟੂ ਵੀ। ਆ ਤਾਰ ਜੀ ਵੀ ਖਿੱਚ ਕੇ ਭਾਜੀ ਸੈੱਟ ਜੀ ਕਰ ਬੁਗੇ। ਆਵਾਜ਼ ਤਾਂ ਬਹੁਤ ਆ ਨਾ, ਚਲਾ ਦਾਂ ਮੈਂ ਭਾਜੀ? ਹਾਂ, ਬਹੁਤ ਆਵਾਜ਼ ਆ ਸਾਲੇ ਦੀ। ਬਾਕੀ ਹੁਣ ਐ ਵੀ ਦਾਣੇ ਭਰੇ ਦੇ ਨਾ ਪਤਾ ਲੱਗਿਆ ਕਰੂ, ਜਦੋਂ ਦਾਣੇ ਭਰ ਜਿਆ ਕਰਨਗੇ ਤਾਂ ਇੱਥੇ ਰੌਲਾ ਪਾਇਆ ਕਰੂਗਾ, ਇੰਨੀ ਆਵਾਜ਼ ਆ ਵੀ ਐਨ ਪੂਰਾ ਖੜਦਮ ਵੱਢਿਆ ਕਰੂਗਾ। ਬਾਕੀ ਜੇ ਮੇਰਾ ਕੋਈ ਵੀਰ ਲਵਾਉਣਾ ਚਾਹੁੰਦਾ ਹਨਾ, ਤਾਂ ਆਹ ਨੰਬਰ ਤੇ ਸੰਪਰਕ ਕਰ ਸਕ ਕੇ ਬਾਈ ਜਸਵਿੰਦਰ ਨਾਲ ਹਨਾ ਕਨੈਕਟ ਕਰ ਸਕਦੇ ਆ, ਤਾਂ ਆਪਾਂ ਲਵਾ ਸਕਦੇ ਆ। ਬਾਕੀ ਉਹਨੇ ਚੀਜ਼ਾਂ ਲਿਖੀਆਂ ਹੋਈਆਂ ਨਾ ਨੋਟ, ਐਲੀਵੇਟਰ ਚੋਕ ਹੋਣ ਤੇ ਵੀ ਜਿਹੜੀ ਬੈਲਟ ਆਪਣੀ ਚੋਕ ਸਲਿੱਪ ਹੋ ਜਾਂਦੀ ਥੱਲੇ ਹਨਾ ਐਲੀਵੇਟਰ ਵਾਲੀ, ਉਹਦੇ ਵਾਸਤੇ ਵੀ ਇਹ ਲੱਗ ਜਾਂਦਾ। ਬਾਕੀ ਹੋਰ ਵੀ ਜਿਵੇਂ ਆਪਣੇ ਉਹਦੇ ਸੁਪਰ ਸੀਟਰ ਤੇ ਦਾਣੇ ਮੁੱਕ ਜਾਂਦੇ ਆ, ਉਹਤੇ ਵੀ ਇਹ ਲੱਗਦਾ। ਇੰਜਣ ਤੇ ਵੀ ਲੱਗਦਾ, ਜਿਵੇਂ ਇੰਜਣ ਗਰਮ ਹੋ ਜਾਵੇ ਨਾ ਟੈਂਪਰੇਚਰ, ਉਹ ਤੇ LED ਲੱਗੀ ਹੋਈ ਆ, ਉਹ ਆਪਾਂ ਟੈਂਪਰੇਚਰ ਘੱਟ ਵੱਧ ਕਰਕੇ ਜਿੱਥੇ ਬੰਨਣਾ ਇੰਜਣ ਉੱਥੇ ਆਪਾਂ ਦੇ ਸਕਦੇ ਆ, ਪਰ ਉੱਥੇ ਜਦੋਂ ਉਹਦੇ ਉੱਤੇ ਜਾਊਗਾ ਟੈਂਪਰੇਚਰ ਤਾਂ ਇਹ ਅਲਾਰਮ ਮਾਰਦਾ। ਇਹਨੂੰ ਲਵਾਵਾਂਗੇ ਦਸ਼ਮੇਸ਼ ਨੂੰ, ਉਹਨੂੰ ਕਹੂੰਗਾ ਵੀ ਬਣਾ ਕੇ ਰੱਖ। ਠੀਕ ਆ ਮੇਰੇ ਭਾਜੀ ਪੁਰਜਾ?
ਹਾਂ ਬਾਈ, ਪੂਰਾ ਠੀਕ ਆ ਬਾਈ ਪੂਰਾ।
ਹੈਂ, ਬਸ ਹੱਥ ਤਾਂ ਨੀ ਲੱਗਦਾ ਨਾਲ ਕਿ ਊਂ ਦੂਰ ਤੇ ਕੈਚ ਕਰਦਾ?
ਹਾਂ, ਦੂਰ ਤੋਂ ਕਰ ਲੈਂਦਾ ਬਾਈ, ਇੰਨੇ ਕੁ ਅੱਧੇ ਕੁ ਇੰਚੀ ਤੋਂ ਟੱਚ ਕਰ ਦਿੰਦਾ।
ਅੱਛਾ,
ਹਾਂ, ਆ ਦੇਖ ਲੈ।
ਹਾਂ, ਨਹੀਂ ਵਧੀਆ ਚੀਜ਼ ਆ। ਕੰਪਨੀਆਂ ਲਾ ਕੇ ਤਾਂ ਜ਼ਰੂਰ ਦਿੰਦੀਆਂ ਬਾਈ, ਪਰ ਕੰਪਨੀਆਂ ਵਾਲੇ ਥੋੜਾ ਟਾਈਮ ਹੀ ਚੱਲਦੇ ਆ, ਨਾ ਤਾਂ ਉਹਨਾਂ ਦੇ ਘੁੱਗੂ ਜੇ ਸੁਣਦਾ। ਇੱਕ ਹੋਰ ਉਹਨਾਂ ਨੇ ਜਿਹੜਾ ਅਲਾਰਮ ਜਿਹਾ ਲਾਇਆ ਹੁੰਦਾ ਕੰਪਨੀ ਵਾਲੇ ਦਾ ਨਾ, ਬੈਕ ਗੇਅਰ ਵਾਲੇ ਨਾਲੇ ਜੋੜਿਆ ਹੁੰਦਾ ਪਿੱਛੇ। ਪਿੱਛੇ ਦੱਸੋ ਟੈਂਕ ਭਰੇ ਦਾ ਇੱਥੇ ਡਰਾਈਵਰ ਨੂੰ ਕੀ ਪਤਾ ਲੱਗੂਗਾ? ਇਹ ਹੁਣ ਡਰਾਈਵਰ ਜਮੀ ਕੋਲ ਕੈਬਨ ਦੇ ਵਿੱਚ ਲੱਗ ਗਿਆ, ਇਹਦੀ ਆਵਾਜ਼ ਐਨ ਜਮੀ ਡਰਾਈਵਰ ਦੇ ਕੰਨਾਂ ਤੱਕ ਪਿਆ ਕਰੂਗੀ। ਬਾਈ ਇੰਜਣ ਨੂੰ ਵੀ ਲਵਾ ਦਈਏ ਇਹ ਜਿਹਾ ਨਾ ਇੱਕ।
ਹਾਂ ਬਾਈ, ਇੰਜਣ ਨੂੰ ਵੀ ਵਧੀਆ ਪਤਾ ਲੱਗ ਜਾ ਕਰੂਗਾ, ਪਤਾ ਲੱਗ ਜਾ ਕਰੂਗਾ ਪੂਰਾ।
ਹੈਂ, ਲਵਾ ਦਈਏ ਇੰਜਣ ਨੂੰ ਵੀ ਹਨਾ, ਕਰਦੇ ਆ ਇੰਜਣ ਦਾ ਵੀ ਉਹਨੂੰ ਡਿਲੀਵਰੀ। ਬਾਕੀ ਤੁਹਾਨੂੰ ਹੁਣ ਲਾਈਟਾਂ ਦਿਖਾਉਣਾ ਜਿਹੜੀਆਂ ਥੱਲੇ ਲਾਈਆਂ ਇਹਦੇ।